ਅੱਜ ਤਰਨ ਤਾਰਨ ਦੇ ਲੋਕਾਂ ਨੇ ਇਹ ਜਿਹੜੀ ਨੀਂਹ ਹੈ, ਇਹ ਰੱਖ ਦਿੱਤੀ ਹੈ। ਔਰ ਮੈਂ ਤੁਹਾਨੂੰ ਦੱਸਣਾ, ਕਿਉਂਕਿ ਇਹ ਸਾਡੇ ਨਾਲੋਂ ਪਹਿਲਾਂ ਵਿਰੋਧੀ ਕਹਿੰਦੇ ਸੀ ਅਕਾਲੀ ਦਲ, ਕਾਂਗਰਸ, ਬੀਜੇਪੀ, ਇਹ ਜੀ ਸੈਮੀ ਫਾਈਨਲ ਮੈਚ ਹੈ। ਫਿਰ ਅੱਜ ਪੰਜਾਬ ਦੇ ਲੋਕਾਂ ਨੇ, ਤਰਨਤਾਰਨ ਦੇ ਲੋਕਾਂ ਨੇ ਜਿਹੜਾ ਸੈਮੀ ਫਾਈਨਲ ਉਹ ਦੱਸ ਦਿੱਤਾ ਵੀ ਇਹ ਕਿਹਦੇ ਹੱਕ 'ਚ ਜਾ
ਕਲਸੀ ਸਾਹਿਬ, ਸੰਧੂ ਸਾਹਿਬ ਨੂੰ ਕੈਬਨਿਟ 'ਚ ਦੇਖਾਂਗੇ ਆਪਾਂ?
ਰਿਹਾ। ਦੇਖੋ ਜੀ, ਇਹ ਪਾਰਟੀ ਹਾਈ ਕਮਾਂਡ ਦੀ ਲੀਡਰਸ਼ਿਪ ਦਾ ਫੈਸਲਾ ਹੈ, ਜੋ ਪਾਰਟੀ ਲੀਡਰਸ਼ਿਪ ਫੈਸਲਾ ਲਊਗੀ ਉਹ।
ਕਲਸੀ ਸਾਹਿਬ, ਅਕਾਲੀ ਦਲ ਨੇ ਪੂਰੀ ਫਾਈਟ ਦਿੱਤੀ ਹੈ ਜ਼ਿਮਨੀ ਚੋਣ ਵਿੱਚ, ਉਸ ਨੂੰ ਕਿਵੇਂ ਵੇਖਦੇ ਹੋ?
ਨਹੀਂ ਜੀ, ਫਾਈਟ ਵੇਖੋ ਮਾਰਜਨ ਕਿੰਨਾ, ਇਹ ਵੇਖੋ, ਇਹ ਗੱਲ ਕਰੋ ਮਾਰਜਨ ਕਿੰਨਾ, ਫਾਈਟ ਦੀ ਨਹੀਂ ਗੱਲ, ਵੋਟਾਂ ਤੇ ਪੈਣੀਆਂ ਜਿਹੜੀਆਂ।
ਪਰ ਸੈਕੰਡ ਪੋਜੀਸ਼ਨ ਤੇ, ਦੂਜੇ ਨੰਬਰ ਤੇ ਅਕਾਲੀ ਦਲ ਨਜ਼ਰ ਆ ਰਿਹਾ।
ਠੀਕ ਹੈ ਨਾ? ਅੱਜ ਕਾਂਗਰਸ ਕਿੰਨੇ ਤੇ ਜਿਹੜੀ ਪੰਜਾਬ 'ਚ ਕਹਿੰਦੀ ਸੀ ਵੀ ਆਪਾਂ ਲੜਾਈ ਸਾਡੀ, ਕਹਿੰਦੇ ਵੀ ਜਿਹੜੇ ਇਹਨਾਂ ਦਾ ਇੱਕ ਮਾਹੌਲ ਕਾਂਗਰਸੀਆਂ ਦਾ ਇਹ ਬਣ ਗਿਆ ਸੀ, ਇਹ ਕਹਿੰਦੇ ਸੀ ਰਹਿ ਗਿਆ ਡੇਢ ਸਾਲ, ਆ ਗਏ ਸਾਡੀ ਸਰਕਾਰ। ਅੱਜ ਕਿੱਥੇ ਗਏ ਨੇ ਉਹ? ਚੌਥੇ ਨੰਬਰ ਤੇ, ਚੌਥੇ ਨੰਬਰ ਤੇ। ਹੈਰਾਨੀ ਦੀ ਗੱਲ।
ਸਰ, ਜਿਹੜੇ ਵਿਰੋਧੀ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਨੂੰ ਸਰਕਾਰ ਚਲਾਉਣੀ ਨਹੀਂ ਆਉਂਦੀ, ਅੱਜ ਉਹਨਾਂ ਨੇ ਜਿੱਤ ਦਰਜ ਕਰਨੀ ਸਿੱਖ ਲਈ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਤੇ ਵਿਰੋਧੀਆਂ ਨੂੰ ਹੁਣ ਤੁਸੀਂ ਸਵਾਲ ਪੁੱਛੋ ਵੀ ਤੁਸੀਂ ਤੇ ਆਹ ਗੱਲਾਂ ਕਰਦੇ ਸੀ। ਇਹ ਤੇ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਕੰਮ ਕਰੀ ਜਾ ਰਹੀ ਹੈ।